ਸੰਗਤ ਜੀ, ਸਵਾਗਤ ਹੈ ਤੁਹਾਡਾ। ਤੁਸੀਂ ਦੇਖ ਰਹੇ ਹੋ Sukh punjab tv, ਮੈਂ ਹਾਂ ਸੁਖਵੰਤ ਸਿੰਘ ਮਖੂ ਤੋਂ। ਪੰਜਾਬ ਦੇ ਪਾਣੀਆਂ ਦੀ ਗੱਲਬਾਤ ਕਰ ਰਹੇ ਹਾਂ ਤੇ ਪੰਜਾਬ ਕਰੀਬ ਤੇ ਕਰੀਬ ਤਬਾਹ ਕਰ ਛੱਡਿਆ ਪਾਣੀਆਂ ਨੇ। ਜਿਸ ਪਾਸੇ ਵੀ ਨਿਗਾਹ ਮਾਰੀਏ, ਇਸ ਪਾਸੇ ਪਾਣੀ ਹੀ ਪਾਣੀ, ਦੂਸਰੇ ਪਾਸੇ ਨਿਗਾਹ ਮਾਰੀਏ ਪਾਣੀ ਹੀ ਪਾਣੀ। ਹਜ਼ਾਰਾਂ ਦੇ ਹਿਸਾਬ ਦੇ ਨਾਲ ਪਿੰਡਾਂ ਦੇ ਪਿੰਡ ਬਰਬਾਦ ਹੋਏ ਤੇ ਲੱਖਾਂ ਦੇ ਹਿਸਾਬ ਦੇ ਨਾਲ ਘਰਾਂ ਦੀ ਬਰਬਾਦੀ ਹੋ ਗਈ ਤੇ ਲੱਖਾਂ ਏਕੜਾਂ ਦੇ ਹਿਸਾਬ ਦੇ ਨਾਲ ਜ਼ਮੀਨ ਬੰਜਰ ਹੋ ਗਈ, ਜ਼ਮੀਨ ਖਤਮ ਹੋ ਗਈ। ਸੋ ਇਸ ਪਾਸੇ ਦਰਿਆ ਦੇਖ ਲਓ, ਸਤਲੁਜ ਦਰਿਆ ਵਹਿੰਦਾ ਹੋਇਆ, ਬਹੁਤ ਡੂੰਘਾ ਇੱਥੇ ਨੇ ਆਪਣਾ ਰੁਖ ਕੀਤਾ ਹੋਇਆ, ਬਹੁਤ ਡੂੰਘਾਈ ਦੇ ਵਿੱਚ ਸਤਲੁਜ ਦਰਿਆ ਇੱਥੇ ਵਹਿ ਰਿਹਾ। ਇਹਨੇ ਰੁਖ ਇਸ ਤਰ੍ਹਾਂ ਕਹਿ ਲਈਏ ਵੀ ਇਸ ਪਾਸੇ ਕੀਤਾ, ਮੂੰਹ ਮੋੜ ਲਿਆ, ਪਹਿਲਾਂ ਪਰਲੇ ਪਾਸੇ ਵਹਿੰਦਾ ਸੀ। ਇਹ ਜਿਹੜੀ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਇਹ ਕਿਸੇ ਪਰਿਵਾਰ ਦਾ ਘਰ ਹੈਗਾ। ਸੋ ਇਹ ਪਰਿਵਾਰ ਨੇ ਤਾਜ਼ਾ ਤਾਜ਼ਾ ਲੈਂਟਰ ਪਾਇਆ, ਘਰ ਦਾ ਕੰਮ ਹਜੇ ਚੱਲ ਰਿਹਾ, ਕੰਪਲੀਟ ਨਹੀਂ ਹੋਇਆ, ਪਰ ਪਾਣੀ ਪਹਿਲਾਂ ਅੰਦਰ ਆ ਕੇ ਵੜ ਗਿਆ, ਅੰਦਰ ਨੀਹਾਂ ਦੇ ਵਿੱਚ ਵਹਿ ਗਿਆ। ਤੁਹਾਨੂੰ ਉਹ ਵੀ ਦਿਖਾ ਦਿਆਂਗੇ। ਇੱਕ ਪਾਸੇ ਨੀਂਹ ਜਿਹੜੀ ਹੈ ਉਹ ਧਸੀ ਹੋਈ ਬੈਠੀ ਹੋਈ। ਵੀਰੇ, ਕੀ ਕਹਿਣਾ ਚਾਹੁੰਦੇ ਹੋ? ਇਹ ਪਾਣੀ ਦੇ ਬਾਬਤ ਹੀ ਆਪਾਂ ਗੱਲਬਾਤ ਕਰ ਲਈਏ, ਤੁਸੀਂ ਜ਼ਿੰਮੇਵਾਰ ਹੋ। ਇਹ ਪਾਣੀ ਦਾ ਰੁਖ ਪਹਿਲੀ ਵਾਰੀ ਇਸ ਪਾਸੇ ਹੋਇਆ ਹੈ ਜਾਂ ਪਹਿਲਾਂ ਵੀ ਇੱਥੋਂ ਹੀ ਵਹਿੰਦਾ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਏ ਹੋ, ਤੁਹਾਡਾ ਧੰਨਵਾਦ। ਇਹ ਅੱਜ ਤੋਂ ਤਕਰੀਬਨ ਕਈ ਸਾਲ ਪਹਿਲਾਂ ਇੱਥੇ ਦਰਿਆ ਵਗ ਕੇ ਗਿਆ।
ਅੱਛਾ।
ਹੁਣ ਇਹਨੇ ਇੱਧਰ ਨੂੰ ਢਾਹ ਲਾਈ ਆ, ਬੰਨ ਤਕਰੀਬਨ 4 ਕਨਾਲਾਂ ਰਹਿ ਗਿਆ। ਬੰਨ ਲੱਗ ਗਈ ਆ, ਪਿੱਛੇ ਆ ਕਮਰੇ ਲੱਗ ਗਏ ਆ। ਜਿਹੜਾ ਪਾਣੀ ਦਾ ਵਹਾਅ ਸਾਰਾ ਇੱਧਰ ਨੂੰ ਆ ਚੁੱਕਿਆ। ਇੱਥੇ ਸਾਡੇ ਐਮਐਲਏ ਸ਼੍ਰੀ ਨਰੇਸ਼ ਕਟਾਰੀਆ, ਉਹਨਾਂ ਦੇ ਬੇਟੇ ਸ਼ੰਕਰ ਕਟਾਰੀਆ ਜੀ, ਉਹ ਮਿੱਟੀ ਦੀ ਸੇਵਾ, ਟਿੱਪਰ ਸਭ ਕੁਝ ਲੈ ਕੇ ਆ ਰਹੇ ਆ। ਬਾਕੀ ਮੈਂ ਸੰਗਤ ਵੀ ਬਹੁਤ ਵਿਚਾਰੀ ਲੱਗੀ ਹੋਈ ਆ, ਪਿੱਛੇ ਨੋਚ ਬੰਨ੍ਹਣ ਲੱਗੇ ਹੋਏ ਆ ਘਰ ਦੇ ਪਿੱਛੇ, ਤੁਹਾਨੂੰ ਦਿਖਾਵਾਂਗੇ ਅਸੀਂ। ਮੈਂ ਇਹੋ ਸਾਰਿਆਂ ਅੱਗੇ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇੱਥੇ ਮਿੱਟੀ ਲੈ ਕੇ ਪਹੁੰਚਿਆ ਜਾਵੇ ਕਿ ਜੇ ਆਪਾਂ ਘਰਾਂ ਨੂੰ ਬਚਾਇਆ ਜਾਵੇ। ਸਰਕਾਰ ਵੀ ਨਾਲ ਖੜ੍ਹੀ ਆ, ਸੇਵਾਦਾਰ ਸਭ ਇਲਾਕਾ ਨਿਵਾਸੀ ਜੀਰੇ ਤੋਂ ਮੱਲਾਂ ਵਾਲਾ ਏਰੀਆ, ਹਾਂਜੀ, ਮੈਂ ਕਹਿੰਦਾ ਕਿ ਜੀ ਹਰੇਕ ਬੰਦਾ ਇੱਥੇ ਖੜ੍ਹਿਆ ਹੋਇਆ। ਮੈਂ ਤਾਂ ਫਿਰ ਵੀ ਮਾਲਕ ਦਾ ਸ਼ੁਕਰ ਕਰਦਾ ਕਿ ਸੱਚੇ ਪਾਤਸ਼ਾਹ ਇੱਥੋਂ ਵਾਪਸ ਕਰੇ, ਅੱਗੇ ਢਾਹ ਜਿਹੜੀ ਰੁਕ ਜਾਵੇ, ਕਿਉਂਕਿ ਘਰਾਂ ਨੂੰ ਵੀ ਖਤਰਾ ਹੋ ਸਕਦਾ ਹੈ। ਇਹਨਾਂ ਕੋਲ ਜਿਹੜੀ ਜ਼ਮੀਨ ਆ ਉਹ ਡਿੱਗ ਚੁੱਕੀ ਹੈ, ਅੱਗੇ ਰਹਿਣ ਨੂੰ ਵੀ ਕੋਈ ਹੈ ਨਹੀਂ ਕਿ ਜ਼ਮੀਨ ਹੋਵੇ ਕੋਈ 2-4 ਕਨਾਲਾਂ ਬੰਦਾ ਰਹਿ ਸਕੇ, ਉਹ ਵੀ ਹੈ ਨਹੀਂ। ਬਾਕੀ ਪਰਮਾਤਮਾ ਅੱਗੇ ਇਹੋ ਹੀ ਹੈ ਕਿ ਸੱਚੇ ਪਾਤਸ਼ਾਹ ਇਹਨੂੰ ਟਾਲਾ ਟਲੇ, ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ। ਆਪਾਂ ਨੂੰ ਪਤਾ ਹੀ ਹੈ ਹਾਲਾਤ ਬਹੁਤ ਜ਼ਿਆਦਾ ਵਿਗੜੇ ਪਏ ਆ, ਮਗਰ ਪਾਣੀ ਹੋਰ ਦੱਸਣ ਦੀ ਸੰਭਾਵਨਾ ਹੈ। ਇੱਕ ਵਾਰੀ ਇਹਨਾਂ ਦੇ ਘਰੇ ਪਾਣੀ ਵੜ ਕੇ ਵਾਪਸ ਜਾ ਚੁੱਕਿਆ, ਫੁੱਟ ਕਰੀਬ ਘਟਿਆ, ਹੁਣ ਫਿਰ ਪਾਣੀ ਜਿਹੜਾ ਲੈਵਲ ਵੱਧ ਰਿਹਾ।
ਪਾਣੀ ਘਟਣ ਦਾ ਕਾਰਨ ਕੀ ਹੈ? ਪਿਛਲੇ ਪਾਸੋਂ ਘੱਟ ਹੋ ਗਿਆ ਜਾਂ ਕਿਤੇ ਰਾਹ ਦੇ ਵਿੱਚੋਂ ਕੋਈ ਬੰਨ ਬੁੰਨ ਟੁੱਟ ਗਏ ਨੇ? ਜਿੱਦਾਂ ਆਪਾਂ ਖਬਰਾਂ ਮੰਨੂ ਮਾਛੀ ਦੀ ਗੱਲਬਾਤ ਕਰ ਲਈਏ, ਤੁਹਾਡੇ ਪਰਲੇ ਪਾਸੇ ਦੀ ਗੱਲਬਾਤ ਕਰ ਲਈਏ।
ਉਹਨਾਂ ਨਾਲ ਵੀ ਫਰਕ ਪੈ ਰਿਹਾ, ਵੈਸੇ ਵੀ ਪਿੱਛੋਂ ਪਾਣੀ ਥੋੜ੍ਹਾ ਜਿਹਾ ਘੱਟ ਹੋ ਗਿਆ। ਇੱਕ ਮੰਨੂ ਮਾਛੀ ਵੀ ਬੰਨ ਟੁੱਟ ਗਿਆ, ਉਹ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ। ਇੱਧਰ ਪਾਰਲੀ ਸਾਈਡ ਭਾਨੇ ਵਾਲਾ, ਉਹ ਵੀ ਬੰਨੀ ਇੱਕ ਹੈਗੀ ਸੀ 2000 ਦੇ ਕਰੀਬ, ਉੱਧਰ ਵੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਪਰ ਬਾਕੀ ਪਰਮਾਤਮਾ ਦੇ ਵੱਸ ਹੈ, ਸੰਗਤ ਬਹੁਤ ਲੱਗੀ ਹੋਈ ਆ, ਪਿੱਛੇ ਨੋਚ ਬੰਨਣ ਲੱਗੇ ਹੋਏ ਆ। ਵੱਧ ਤੋਂ ਵੱਧ ਸੰਗਤ ਹੋਰ ਮਿੱਟੀ ਵੀ ਲਿਆ ਰਹੀ ਹੈ। ਮੈਂ ਸਾਰਿਆਂ ਅੱਗੇ ਇਹੋ ਹੀ ਬੇਨਤੀ ਕਰਦਾ ਕਿ ਆਪਾਂ ਵੱਧ ਤੋਂ ਵੱਧ ਇੱਥੇ ਮਿੱਟੀ ਜਾਂ ਟਰਾਲੀਆਂ, ਟਰੈਕਟਰ, ਗੱਟੂ ਭਰ ਕੇ ਲਿਆਏ ਜਾਣ ਕਿ ਆਪਾਂ ਨੋਚ ਨੂੰ ਲਾਇਆ ਜਾਵੇ ਤੇ ਆਪਾਂ ਇਹਨਾਂ ਦਾ ਘਰਾਂ ਦਾ ਵੀ ਬਚਾਅ ਹੋ ਸਕੇ।
ਬਿਲਕੁਲ। ਇੱਕ ਮੈਂ ਹੋਰ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਇੱਥੇ ਹੋਰ ਘਰ ਵੀ ਹੈਗੇ ਸੀ ਜਿਹੜੇ ਇਸ ਬੰਨ ਤੋਂ ਇੱਧਰਲੇ ਪਾਸੇ ਵਸਦੇ ਸੀ, ਕੋਈ ਉਹਨਾਂ ਨੂੰ ਚਾਰੇ ਦੀ, ਕੋਈ ਹੋਰ ਕਿਸੇ ਚੀਜ਼ ਦੀ, ਤੂੜੀ ਦੀ ਲੋੜ ਹੋਵੇ ਜਾਂ ਚੌਕਰ ਦੀ ਲੋੜ ਹੋਵੇ, ਕਿਤੇ ਇੱਥੇ ਸੰਗਤ ਸੁਣਦੀ ਹੈ? ਕਿਉਂਕਿ ਜਿਸ ਪਾਸੇ ਨੂੰ ਸੰਗਤ ਸੁਣਦੀ ਹੈ ਤੇ ਉਸ ਪਾਸੇ ਨੂੰ ਚਾਹੁੰਦੇ ਨੇ ਜਿੱਥੇ ਕੋਈ ਨਹੀਂ ਗਿਆ ਵੀ ਅਸੀਂ ਉੱਥੇ ਪਹੁੰਚੀਏ। ਜਾਂ ਮੈਡੀਕਲ ਸੁਵਿਧਾ ਦੀ ਗੱਲਬਾਤ ਕਰੀਏ, ਲੋਕਾਂ ਨੂੰ ਇੱਥੇ ਲੋੜ ਕਿਹੋ ਜਿਹੀ ਹੈਗੀ?
ਲੋੜ ਤਾਂ ਜੀ ਹਰੇਕ ਚੀਜ਼ ਦੀ ਆ ਕਿ ਪਸ਼ੂ ਵੀ ਖੜੇ ਹੋਏ ਆ ਬੰਨਾਂ ਤੇ, ਤੁਸੀਂ ਦੇਖਿਆ ਹੀ ਆ ਕਿ ਬੰਨਾਂ ਤੇ ਸਾਰੇ ਆ ਚੁੱਕੇ ਆ। ਪਿੱਛੇ 15-20 ਘਰ ਜੋ ਪਾਣੀ ਦੀ ਮਾਰ ਹੇਠਾਂ ਆਏ ਪਏ ਆ, ਉਹ ਸਾਰੇ ਬੰਨ ਤੇ ਹੀ ਆ। ਚਲੋ ਚਾਰਾ ਆਏ ਆ ਵੀਰ ਐਮਐਲਏ ਸਾਹਿਬ ਸ਼ੰਕਰ ਕਟਾਰੀਆ ਜੀ, ਉਹਨਾਂ ਦੇ ਬੇਟੇ ਉਹ ਆਏ ਸੀ, ਉਹ ਦੇ ਗਿਆ ਇੱਕ ਵਾਰੀ ਰਾਸ਼ਨ, ਸਭ ਕੁਝ ਮਿਲ ਗਿਆ। ਹੋਰ ਵੀ ਸੰਗਤ ਨੂੰ ਮੈਂ ਇਹੋ ਹੀ ਬੇਨਤੀ ਕਰਦਾ ਕਿ ਆਪਾਂ ਵੱਧ ਤੋਂ ਵੱਧ ਇੱਥੇ ਮਿੱਟੀ ਦੀ ਜ਼ਿਆਦਾ ਜ਼ਰੂਰਤ ਆ। ਬਾਕੀ ਚਲੋ ਘਰ ਪਰਿਵਾਰ ਹੈ ਜੇ ਸਾਰਿਆਂ ਦੇ ਠੀਕ ਆ, ਮਿੱਟੀ ਦੀ ਜ਼ਿਆਦਾ ਜ਼ਰੂਰਤ ਹੈ ਕਿ ਨੋਚ ਲੱਗ ਜਾਵੇ, ਇੱਕ ਹੋਰ ਉੱਪਰ ਨੋਚ ਲੱਗ ਜਾਵੇ ਜਿਹੜਾ ਬੰਨ ਨੂੰ ਢਾਹ ਨਾ ਲੱਗੇ, ਕਿ ਅੱਗੇ ਕਾਫੀ ਰਕਬਾ ਜਿਹੜਾ ਕਈ ਏਕੜ ਜ਼ਮੀਨ ਹੈ, ਜੇ ਬੰਨ ਨੂੰ ਕੋਈ ਨੁਕਸਾਨ ਹੁੰਦਾ ਤੇ ਅੱਗੇ ਕਾਫੀ ਮਖੂ ਤੱਕ ਪਾਣੀ ਪਹੁੰਚੂਗਾ। ਮੈਂ ਤਾਂ ਇਹੋ ਬੇਨਤੀ ਕਰਦਾ, ਸੰਗਤ ਅੱਗੇ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇੱਥੇ ਮਿੱਟੀ ਪਹੁੰਚਾਈ ਜਾਵੇ ਕਿ ਆਪਾਂ ਘਰਾਂ ਦਾ ਵੀ ਫਾਇਦਾ ਹੋ ਸਕੇ, ਅੱਗੇ ਜਿਹੜਾ ਇਲਾਕਾ ਹੈ ਉਹ ਬਚ ਸਕੇ।
ਬਿਲਕੁਲ। ਫੋਨ ਸੁਣ ਲਓ, ਕੋਈ ਨਹੀਂ। ਆ ਪਰਿਵਾਰ ਦੇ ਮੈਂਬਰ ਹੈਗੇ ਆ ਆਪਣੇ ਨਾਲ ਵੀਰ ਹੁਣੀ, ਘਰ ਆਪਣਾ ਜੀ? ਸੋ ਕਿਵੇਂ ਘਰ ਤਾਂ ਹਜੇ ਮੇਰੇ ਹਿਸਾਬ ਨਾਲ ਕੰਮਕਾਰ ਚੱਲਦਾ ਪਿਆ ਸੀ ਤੇ ਆ ਕੇ ਪਾਣੀ ਪਹਿਲਾਂ ਆ ਕੇ ਚਰਨ ਪਾ ਗਿਆ।
ਇਹ ਤੇ ਆਪਣੇ 23 ਚ ਵੀ ਆਇਆ ਸੀਗਾ ਆਪਣਾ।
ਅੱਛਾ।
23 ਚ ਮਾਰ ਗਿਆ ਗੇੜਾ, 3 ਫੁੱਟ ਸੀ ਅੰਦਰ ਆਪਣੇ।
ਅੱਛਾ।
ਹੋ ਗਿਆ ਤੇ ਆਪਣੇ ਉਦੋਂ ਵੀ ਆ ਤੇੜਾ, ਹੁਣ ਤੇ ਹੁਣ ਵੀ ਆ ਗਿਆ। ਤੇ ਆਪਾਂ ਨੂੰ ਤੇ ਚਲ ਫਸਲ ਤਾਂ ਸਾਡੇ ਜਾਂਦੇ ਹੀ ਰਹਿੰਦੇ ਆ, ਉਹ ਇੱਕ ਨੁਕਸਾਨ ਹੋ ਜਾਂਦਾ।
ਆਜੋ ਭੈਣੇ।
ਉਹਨਾਂ ਦਾ ਨਹੀਂ ਪੁੱਜਾ, ਪਰ ਸਾਡੇ ਜਿਹੜਾ ਹੁਣ ਹਾਲਾਤ ਆ ਨਾ, ਇਹ ਦਰਿਆ ਹੀ ਆ ਗਿਆ ਸਾਰਾ ਇੱਧਰ। ਸਾਡੇ ਸਾਰੇ ਘਰਾਂ ਦੀ ਪੈਲੀਆਂ ਲੈ ਗਿਆ, ਜਿਹੜੀਆਂ ਚੰਗੀਆਂ ਸੀ ਨਾ ਪੈਲੀਆਂ, ਉਹ ਲੈ ਗਿਆ ਸਾਰੇ ਘਰਾਂ ਦੀ ਪੈਲੀ।
ਖੁਦ ਮੈਂ, ਮੇਰਾ ਬ੍ਰਦਰ ਸਰਪੰਚ ਆ, ਮੈਂ ਬਲਾਕ ਪ੍ਰਧਾਨ ਆ। ਸਾਡੀ ਖੁਦ ਇੱਥੇ 6 ਤੋਂ 7 ਕਿੱਲੇ ਜਿਹੜੀ ਜ਼ਮੀਨ ਪਾਣੀ ਦਾ ਵਹਾਅ ਢਹਿ ਚੁੱਕੀ ਹੈ, ਜਿੱਥੇ ਹੁਣ ਦਰਿਆ ਆ ਚੁੱਕਿਆ। ਹੋਰ ਮੇਰੇ ਜਿਹੜੇ ਨਾਲ ਦੇ ਸੱਜਣ, ਉਹਨਾਂ ਦੀ ਵੀ, ਰਿਸ਼ਤੇਦਾਰਾਂ ਦੇ ਵੀ ਜ਼ਮੀਨ ਕਾਫੀ ਢਹਿ ਗਈ ਆ। 25 ਤੋਂ 30 ਕਿੱਲੇ ਜਿਹੜਾ ਦਰਿਆ ਇੱਧਰ ਆ ਗਿਆ।
ਹਾਂਜੀ। ਸਾਰੀ ਦੀ ਸਾਰੀ ਲੈ ਗਿਆ।
ਜਿਹੜੀ ਪੈਲੀ ਸੀ ਨਾ ਸਾਡੀ ਚੰਗੀ, ਜਿਹੜੀ ਕੰਮ ਵਾਲੀ ਸੀ, ਪੈਲੀ ਵਧੀਆ ਸੀ ਨਾ ਸਾਡੀ, ਉਹ ਸਾਰੇ ਘਰਾਂ ਦੀ ਢਾਲ ਗਿਆ, ਤੋੜ ਸੀ ਲੰਮੀ। ਇਹ ਮੇਰੇ 25-30 ਕਿੱਲੇ ਹੋ ਗਈ ਜਿਹੜੇ ਉਹ ਆ ਗਿਆ।
ਲੱਗਦਾ ਸੀ।
ਹਾਂ, ਝੋਨਾ ਵਧੀਆ ਖੜਾ ਸਾਡਾ। ਝੋਨਾ ਬਹੁਤ ਸੋਹਣਾ ਸੀ ਸਾਡਾ। ਤੇ ਬੋਰ ਸਾਡੇ ਚਲੇ ਗਏ ਵਿੱਚ।
ਅੱਛਾ, ਵਿੱਚੇ ਚਲੇ
ਬੋਰ ਚਲੇ ਗਏ ਸਾਡੇ ਸਾਰੇ ਘਰਾਂ ਦੇ।
ਹੁਣ ਇੱਕ ਵਾਰੀ ਜਦੋਂ ਇਹੋ ਜਿਹੀ ਮਾਰ ਪੈਂਦੀ, ਬਾਅਦ ਦੇ ਵਿੱਚ ਉੱਠਣਾ ਬੜਾ ਮੁਸ਼ਕਲ ਹੈ ਨਾ। ਤੁਹਾਨੂੰ ਲੱਗਦਾ ਵੀ ਜਿਵੇਂ
2019 ਚ ਵੀ ਬਹੁਤ ਨੁਕਸਾਨ ਹੋਇਆ, 2023 ਚ ਵੀ ਬਹੁਤ ਨੁਕਸਾਨ ਹੋਇਆ।
19 ਵਿੱਚ
ਉਸ ਤੋਂ ਇਲਾਵਾ ਹੁਣ 25 ਦਾ ਵੀ ਜਿਹੜਾ ਆ ਗਿਆ ਪਾਣੀ, ਬਹੁਤ ਮਤਲਬ ਅਸੀਂ ਤਾਂ ਮਾਰ ਹੇਠਾਂ ਆ ਗਏ ਹਾਂ ਇੱਕ ਵਾਰੀ ਕਿ ਜਿਹੜਾ ਮਾੜਾ ਜਿਹਾ ਉੱਠੇ ਸੀ ਲੈਵਲ, ਉਹ ਫਿਰ ਉੱਥੇ ਸਾਡਾ ਡਿੱਗ ਪਿਆ ਕਿ ਸਾਡਾ ਜਿਹੜਾ ਨੁਕਸਾਨ ਹੋ ਗਿਆ, ਜ਼ਮੀਨਾਂ ਗਈਆਂ, ਅਗਾਂਹ ਸਾਨੂੰ ਘਰ ਦੀ ਵੀ ਔਖਾਈ ਆ ਕਿ ਜਿਸ ਹਿਸਾਬ ਨਾਲ ਦਰਿਆ ਢਾਹ ਲਾਈ ਖੜਾ ਹੈ, ਬਹੁਤ ਔਖਾ ਹੋ ਚੁੱਕਿਆ ਜੀ।
ਅਸੀਂ ਅੱਗੇ 2-3 ਸਾਲ ਪਿੱਛੇ ਜਾਂਦੇ, ਹੁਣ ਜਿਵੇਂ 10 ਸਾਲ ਅਸੀਂ ਪਿੱਛੇ ਗਏ ਚਲੇ ਸਾਰੇ ਘਰ, ਹਾਂ ਜੀ, ਪਿੱਛੇ।
ਤੁਸੀਂ ਮੇਰੇ ਨਾ ਮਨ 'ਚ ਇੱਕ ਸਵਾਲ ਆਉਂਦਾ ਬਾਰ-ਬਾਰ, ਮੈਂ ਕਹਿੰਦਾ ਵੀ ਜੇ ਇੱਥੇ 19 'ਚ ਪਾਣੀ ਆ ਗਿਆ, ਇੱਥੇ 23 'ਚ ਪਾਣੀ ਆ ਗਿਆ, ਤੁਸੀਂ ਮਿਹਨਤ ਮਜ਼ਦੂਰੀ ਕਰਦੇ, ਬੜੀ ਮਿਹਨਤ ਕਰਦੇ ਹੋ, ਹਨਾ, ਸਾਰੇ ਦੱਸਦੇ ਆ ਵੀ ਤੁਸੀਂ ਆ ਬੜੀ ਮਿਹਨਤ ਨਾਲ ਘਰ ਬਣਾ ਰਿਹਾ, ਤੁਹਾਨੂੰ ਪਤਾ ਸੀ ਵੀ ਇੱਥੇ ਹਰ ਵਾਰੀ ਪਾਣੀ ਆ ਜਾਂਦਾ, ਫਿਰ ਇੱਥੇ ਪੈਸੇ ਲਾਉਣ ਦੀ ਕੀ ਲੋੜ ਸੀ?
ਜੀ, ਜੀ।
ਮੇਰਾ ਇੱਕ ਸਵਾਲ ਜਿਹਾ।
ਹਾਂ, ਇਹ ਤੁਹਾਡੀ ਸਹੀ ਗੱਲ ਆ। ਅਸੀਂ ਪਰ ਆਪਦੀ ਪੈਲੀ ਚ ਪਾ ਸਕਦੇ, ਪਾਸੋਂ ਕਿਵੇਂ ਲੈ ਸਕਦੇ ਥਾਂ ਸਾਡੀ ਆ ਹਾਂ, ਨਾ, ਨਹੀਂ ਲੈ
ਇੰਨੀ ਸਮਰੱਥਾ ਨਹੀਂ ਵੀ ਪਾਸੇ
ਦੇਖੋ ਜੀ, ਇੰਨੇ ਜੋਗੇ ਹੈ ਨਹੀਂ। ਜਿਹੜੀ ਜ਼ਮੀਨ ਤਾਂ ਸਾਰੀ ਇੱਧਰ ਹੈ ਜੀ, ਇੰਨੇ ਜੋਗੇ ਹੈ ਨਹੀਂ ਕਿ 2-4 ਮਰਲੇ। ਅੱਜ ਕੱਲ੍ਹ ਤੁਹਾਨੂੰ ਵੀ ਪਤਾ ਜੀ ਜ਼ਮੀਨਾਂ ਦਾ ਰੇਟ ਕਾਫੀ ਹੈ, ਇੰਨੇ ਜੋਗਾ ਹੋਵੇ ਬੰਦਾ, ਫਿਰ ਇੱਧਰ ਕੀ ਲੋੜ ਆ?
ਨਾਲ ਹੀ ਕਰਦੇ ਨੇ ਸਾਰਾ ਕੁਝ।
ਜੀ,
ਜ਼ਮੀਨ ਸਾਰੀ ਢਹਿ ਗਈ,
ਪੈਲੀ ਢਹਿ ਗਿਆ ਹੁਣ।
ਭੈਣੇ, ਤੁਸੀਂ ਆ ਜਾਓ ਅਗਲੇ ਪਾਸੇ। ਕੋਈ ਨਹੀਂ, ਕੀ ਕਹਿਣਾ ਚਾਹੁੰਦੇ ਜੇ ਤੁਸੀਂ? ਕੁਝ ਮਨ ਦੇ ਵਿੱਚ ਆਉਂਦਾ ਵੀ ਜ਼ਮੀਨ ਵੀ, ਬੋਰ ਵੀ, ਸਾਰਾ ਕੁਝ ਚਲ ਗਿਆ, ਹੁਣ ਬੱਚੇ ਨੇ, ਹਨਾ? ਕੀ ਲੱਗਦਾ ਕੀ ਹੈ ਤੁਹਾਨੂੰ ਵੀ ਹਾਲਾਤ ਕਿਹੋ ਜਿਹੇ ਨੇ?
ਸਾਨੂੰ ਲੱਗਦਾ ਹੈ ਸਾਡੇ ਆ ਸਾਨੂੰ ਚੱਕ ਤੇ ਲਿਜਾਉਣੇ ਪੈਣੇ ਆ ਕਮਰੇ ਤੋਂ, ਸਾਰਾ ਸਮਾਨ ਕੱਢ ਕੇ ਵੀ ਲੈ ਗਏ ਆ ਉੱਥੇ। ਉਹ ਵੇ ਦਲਵਾੜਾਂ ਪਈਆਂ, ਉਹ ਵਹਿਣ ਲੱਗ ਪਈ ਜ਼ਮੀਨ ਆ, ਨੀਂਹ ਬਹਿ ਗਈਆਂ ਉਹ ਉੱਪਰੋਂ ਤੜੀ। ਅਸੀਂ ਇੱਥੋਂ ਸਮਾਨ ਆ ਵੇਖ ਆਹ ਨੱਪਿਆ ਪਿਆ ਥੱਲੇ ਗਿਆ ਤੇ ਆ ਵੇ ਡਿੱਗਣ ਲੱਗ ਗਏ ਨੇ। ਆਵੇ ਇਹਨੂੰ ਵੀ ਤਰੇੜਾਂ ਪੈਣ ਲੱਗ ਪਈਆਂ। ਤੇ ਅਸੀਂ ਨਾ ਸਾਡੀ ਕੋਈ ਵੀ ਨਹੀਂ ਨਾ ਅਸੀਂ ਕੋਈ ਵੀ ਕਹਿੰਦੇ ਨਾ ਸੁੱਕਾ ਰਾਸ਼ਨ ਵੀ ਨਹੀਂ ਸਾਡੇ ਕੋਲ ਆ ਰਿਹਾ।
ਅੱਛਾ।
ਹਾਂਜੀ, ਆਹ ਸਾਰੇ ਖੜੇ ਨੇ, ਪੁੱਛ ਲੈ ਸਾਰੇ ਸਾਡੇ।
ਔਖਾ ਹੋ ਗਿਆ ਸਾਰੇ ਘਰਾਂ ਦਾ। ਤੇ ਬਾਕੀ ਜ਼ਮੀਨ ਤਾਂ ਢਹਿ ਗਈ, ਝੋਨੇ ਵੀ ਗਏ ਸਾਰੇ। ਸਾਰੇ ਘਰਾਂ ਦੀ ਇੱਥੇ ਘੱਟੋ ਘੱਟ 15 ਘਰਾਂ ਦੀ ਜ਼ਮੀਨ ਢਹਿ ਗਈ ਆ। ਆਹ ਮੇਰੀ ਜ਼ਮੀਨ ਦੇ ਸਾਹਮਣੇ ਬਿਲਕੁਲ ਆ ਗਿਆ ਤਾ, ਆਹ ਵੱਟ ਦੇ ਨਾਲ ਆ ਗਿਆ। ਤੇ ਇੱਥੇ ਜ਼ਰੂਰਤ ਮਿੱਟੀ ਦੀ ਵੀ ਹੈਗੀ ਹੈ। ਆਪਣੇ ਗੁਰਜੰਟ ਸਿੰਘ ਕਹਿ ਕੇ ਗਿਆ ਚੇਅਰਮੈਨ, ਉਹ ਵੀ ਕਹਿ ਗਿਆ ਵੀ ਮਿੱਟੀ ਬਾਰੇ ਵੀ ਮਿੱਟੀ ਦੀ ਵੀ ਜ਼ਿਆਦਾ ਜ਼ਰੂਰਤ ਹੈਗੀ, ਕਾਫੀ ਜ਼ਿਆਦੀ। ਪਰ ਬਾਕੀ ਜਦ ਇਹ ਜਿਨ੍ਹਾਂ ਦੀ ਹੁਣ ਪੈਲੀ ਡਿੱਗ ਪਈ ਹੈ, ਝੋਨਾ ਵੀ ਗਿਆ, ਉਹ ਖਾਣਗੇ ਕੀ? ਸੌਦਾ ਵੀ ਚਾਹੀਦਾ ਹੈ, ਚੋਕਰ ਵੀ ਚਾਹੀਦਾ ਹੈ, ਆਪਣੇ ਫੀਡ ਵੀ ਚਾਹੀਦੀ ਹੈ, ਸਾਰਾ ਰਾਸ਼ਨ ਵੀ ਤਾਂ ਚਾਹੀਦਾ, ਡੰਗਰਾਂ ਨੂੰ ਵੀ ਚਾਹੀਦਾ ਹੈ, ਜਨਤਾ ਨੂੰ ਵੀ ਚਾਹੀਦਾ ਜੀ। ਮੇਰੇ ਤੇ ਇਹ ਖਿਆਲ 'ਚ ਹੱਥ ਜੋੜ ਕੇ ਬੇਨਤੀ ਹੈ ਵੀ ਯਾਨੀ ਕਿ ਰਾਸ਼ਨ ਪਹੁੰਚਾਇਆ ਜਾਵੇ ਬਸ।
ਹਾਂ।
ਸਾਨੂੰ ਤਾਂ ਇਹਦਾ ਆਸਰਾ ਸੀਗਾ, ਅਸੀਂ ਕਰਕੇ ਕਮਾ ਤੇ ਖਾਈ ਦਾ। ਹੁਣ ਇੱਧਰ ਤੁਸੀਂ ਕਿਹਾ ਸੀ ਵੀ ਹੋਰ ਕਿਤੇ ਜਗ੍ਹਾ ਲੈ, ਨਹੀਂ, ਸਾਡੇ ਕੋਲ ਨਹੀਂ ਹੋ ਸਕਦਾ ਇੰਨਾ। ਸਾਡੇ ਕੋਲੋਂ ਅਸੀਂ ਮਿਹਨਤ ਕਰ ਕਰ ਤੇ ਜ਼ਮੀਨ ਆਹ ਬਣਾਈ ਆ, ਜਗ੍ਹਾ ਬਣਾਈ ਆ। ਹਜੇ ਸਾਡਾ ਅੰਦਰ ਕੰਮ ਨਹੀਂ ਪੂਰਾ ਨਹੀਂ ਹੋਇਆ।
ਕੋਈ ਪਤਾ ਨਹੀਂ ਸਾਡਾ ਜਿਹੜਾ ਹਾਲ ਆ ਨਾ ਪਾਣੀ ਦਾ, ਤੁਸੀਂ ਦੇਖ ਰਹੇ ਹੋ, ਤੁਹਾਨੂੰ ਪਤਾ ਲੱਗ ਜਾ ਕਹਿੰਦੇ ਕੀ ਪਤਾ ਕੀ ਬਣਨਾ, ਕੀ ਸਾਡੇ ਕਮਰੇ ਵੀ ਢਹਿ ਸਕਦੇ ਆ।
ਸਾਡੇ ਆਹ ਢਾਹ ਲੱਗੀ ਹੋਈ, ਹੁਣ ਸਾਨੂੰ ਖਤਰਾ, ਬੰਨ੍ਹ ਤੇ ਸਾਰਾ ਕੁਝ ਪਿਆ ਆ, ਸਮਾਨ ਸਾਡਾ ਓਦਾਂ ਹੀ ਰੁਲਦਾ ਪਿਆ। ਅਸੀਂ ਤਰਪਾਲਾਂ ਬਾਰੇ ਕਿਹਾ ਸੀਗਾ, ਸਾਨੂੰ ਤਰਪਾਲ ਕੋਈ ਵੀ ਨਹੀਂ, ਇੱਥੇ ਨਹੀਂ ਕੋਈ ਵੀ ਦਿੱਤੀ ਕਿਸੇ ਨੇ। ਰਾਤ ਨੂੰ ਸਾਰੀ ਰਾਤ ਭਿੱਜਦੇ ਰਹੇ ਆਂ, ਇੱਕ ਤਰਪਾਲ ਮੱਖੂ ਚੋਂ ਲੈ ਕੇ ਆਏ ਆਂ ਖੁਦ।
ਅੱਛਾ।
ਹਾਂਜੀ।
ਤੁਹਾਡੇ ਕੋਲ ਤਰਪਾਲਾਂ ਵੀ ਨਹੀਂ?
ਹਾਂਜੀ, ਸਾਡੇ ਫਰਿੱਜ ਵਗੈਰਾ, ਸਾਡੇ ਕੂਲਰ ਸਭ ਕੁਝ ਰਾਤ ਭਿੱਜਦੇ ਰਹੇ ਨੇ।
ਅੱਛਾ।
ਹਾਂਜੀ।
ਆਹ ਬਰਸਾਤੀ ਮੌਸਮ ਸੀ ਸੰਗਤ ਜੀ। ਸੋ ਬੜੇ ਦੁੱਖ ਦੀ ਗੱਲ ਹੈ, ਮਨ ਭਰਦਾ ਕਈ ਵਾਰੀ ਨਾ ਗੱਲਾਂ ਸੁਣ ਕੇ, ਜਦੋਂ ਬੱਚੇ ਵਿਚਾਰੇ ਭੁੱਖੇ ਭੁੱਖੜ ਭਾਣੇ, ਹਨਾ, ਤੇ ਵਿਚਾਰੇ ਬੰਨਾਂ ਦੇ ਉੱਪਰ ਪਰਿਵਾਰ ਬੈਠੇ ਹੋਏ ਆ। ਭੈਣ ਕਹਿੰਦੀ ਵੀ ਸਾਰਾ ਕੁਝ ਰੁੜ੍ਹ ਗਿਆ, ਹੁਣ ਹਾਲਾਤ ਬਹੁਤੇ ਨਾਜ਼ੁਕ ਨੇ। ਸੰਗਤ ਬਹੁਤ ਵੱਡੀ ਗਿਣਤੀ ਦੇ ਅੰਦਰ ਆ ਰਹੀ ਹੈ, ਇਹ ਨਹੀਂ ਵੀ ਸੇਵਾ ਨਹੀਂ ਆ ਰਹੀ, ਇੱਥੇ ਬਹੁਤ ਵੱਡੀਆਂ ਜਥੇਬੰਦੀਆਂ ਪਹੁੰਚ ਰਹੀਆਂ। ਕਈ ਵਾਰੀ ਕੀ ਹੁੰਦਾ ਵੀ ਜਿੱਥੇ ਪਤਾ ਨਹੀਂ ਹੁੰਦਾ, ਇੱਕ ਜਗ੍ਹਾ ਦੀ ਮਸ਼ਹੂਰੀ ਜਦੋਂ ਹੋ ਜਾਂਦੀ ਹੈ, ਵੀਡੀਓ ਵਾਇਰਲ ਹੋ ਜਾਂਦੀਆਂ ਨੇ ਜ਼ਿਆਦੀਆਂ, ਉੱਥੇ ਫਿਰ ਸਾਰੀ ਸੰਗਤ ਇੱਕਦਮ ਪਹੁੰਚਦੀ ਹੈ। ਹਰੇਕ ਦਾ ਮਨ ਕਰਦਾ ਵੀ ਅਸੀਂ ਸੇਵਾ ਕਰੀਏ, ਕੋਈ ਕਮੀ ਨਹੀਂ ਕਿਸੇ ਨੇ ਛੱਡੀ। ਪਰ ਮੈਂ ਬੇਨਤੀ ਕਰਾਂਗਾ, ਇਸ ਪਾਸੇ ਜ਼ਰੂਰ ਤੁਸੀਂ ਸੇਵਾ ਲੈ ਕੇ ਆਇਓ, ਕਿਉਂਕਿ ਅਸੀਂ ਵੀ ਇੱਥੋਂ ਜ਼ਿਆਦਾ ਨਹੀਂ ਵੀ 15-20 ਕਿਲੋਮੀਟਰ ਦੀ ਦੂਰੀ ਤੋਂ ਆਏ ਹਾਂ। ਸੋ ਸਾਨੂੰ ਰਸਤੇ ਦੇ ਵਿੱਚ ਕੋਈ ਵੀ ਇੱਦਾਂ ਦੀ ਟਰਾਲੀ ਰਾਸ਼ਨ ਵਾਲੀ, ਕੋਈ ਵੀ ਪਸ਼ੂਆਂ ਦੇ ਚਾਰੇ ਵਾਲੀ ਹਜੇ ਤੱਕ ਨਹੀਂ ਮਿਲੀ। ਜੇ ਅਸੀਂ ਦੂਸਰੇ ਪਾਸੇ ਜਾਣ ਦੀ ਗੱਲਬਾਤ ਕਰੀਏ ਤੇ ਉੱਥੇ ਲਾਈਨਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਸੋ ਜਿਹੜੇ ਨਹੀਂ ਵੀ ਲੋੜਵੰਦ, ਉਹਨਾਂ ਨੇ ਵੀ ਆਪਣੇ ਘਰ ਭਰ ਲਏ, ਪਰ ਜਿਹੜੇ ਲੋੜਵੰਦ ਸੀ ਉਹਨਾਂ ਤੱਕ, ਕਈਆਂ ਤੱਕ ਪਹੁੰਚੀ ਹੈ ਰਸਦ, ਠੀਕ ਹੈ, ਉਹਨਾਂ ਗੁਜ਼ਾਰੇ ਵਾਸਤੇ ਕਹਿ ਦਿੱਤਾ ਸਾਡੇ ਕੋਲ ਬਹੁਤ ਕੁਝ ਆ ਗਿਆ। ਪਰ ਇਹ ਬੰਨ ਦੇ ਵਿੱਚ ਵਸਣ ਵਾਲੇ ਪਰਿਵਾਰ ਨੇ, ਇਹਨਾਂ ਦੇ ਘਰ ਦੀ ਮੈਂ ਗੱਲਬਾਤ ਕੀਤੀ ਸੀ, ਤਰੇੜਾਂ ਵਿਖਾਈਆਂ ਨੇ ਤੁਹਾਨੂੰ ਘਰ ਦੀਆਂ, ਵੀ ਇਹ ਪਰਿਵਾਰ ਵਾਕਿਆ ਹੀ ਸੰਗਤ ਜੀ ਲੋੜਵੰਦ ਹੈਗਾ। ਇੱਥੇ ਜੇ ਕੁਝ ਰਾਸ਼ਨ ਲੈ ਕੇ ਆਉਣਾ, ਕਿਸੇ ਦੇ ਮਨ ਦੇ ਅੰਦਰ ਸ਼ਰਧਾ ਹੈਗੀ ਆ ਤੇ ਉਹ ਜ਼ਰੂਰ ਲੈ ਕੇ ਆਇਓ। ਤਰਪਾਲ ਤੱਕ ਵੀ ਭੈਣ ਨੇ ਕਿਹਾ ਵੀ ਪਰਿਵਾਰ ਸਾਡਾ ਤਰਪਾਲ ਤੋਂ ਬਿਨਾਂ ਮੀਂਹ ਦੇ ਵਿੱਚ ਹੀ ਅਸੀਂ ਭਿੱਜਦੇ ਰਹੇ ਹਾਂ। ਇਹ ਘਰ ਦੇ ਅੰਦਰ ਪਾਣੀ ਵੜ ਗਿਆ ਸੀ। ਹਾਲਾਤ ਤੁਸੀਂ, ਆਹ ਪਾਣੀ ਹੈ, ਆਹ ਪਾਣੀ ਤੁਸੀਂ ਦੇਖ ਲਓ, ਇਹ ਸੁਬਾਹ ਉਹ ਬੰਨ ਟੁੱਟਣ ਕਰਕੇ ਲੱਥਾ ਹੈ। ਤੇ ਇਧਰਲੇ ਪਾਸੇ ਦੇਖੋ, ਅੰਦਰ ਕਮਰਿਆਂ ਦੇ ਵਿੱਚ ਪਾਣੀ ਵੜ ਗਿਆ ਸਾਰਾ। ਤੇ ਆਹ ਤਰੇੜਾਂ ਇਸ ਵਕਤ ਹੁਣ ਪੈ ਰਹੀਆਂ ਨੇ ਤੇ ਇਹ ਢਿੱਗਾਂ ਥੱਲੇ ਨੂੰ ਡਿੱਗਣਗੀਆਂ ਤੇ ਇਸ ਪਾਸੇ ਮਾਰ ਪਾਣੀ ਕਰੇਗਾ ਤੇ ਬਣੇ ਬਣਾਏ ਜਿਹੜੇ ਇਹ ਮਕਾਨ ਹੈਗੇ ਨੇ, ਘਰ ਹੈਗੇ ਆ, ਖੁਸ਼ੀਆਂ ਤੇ ਚਾਵਾਂ ਨਾਲ, ਹਜੇ ਤੱਕ ਕੰਪਲੀਟ ਵੀ ਨਹੀਂ ਹੋਇਆ ਘਰ, ਬੂਹੇ ਬਾਰੀਆਂ ਤੱਕ ਨਹੀਂ ਲੱਗੇ, ਪਲਸਤਰ ਤੱਕ ਨਹੀਂ ਹੋਇਆ ਤੇ ਨੁਕਸਾਨ ਬਹੁਤ ਵੱਡਾ ਹੋ ਸਕਦਾ ਹੈ। ਅਣਸੁਖਾਵੀਂ ਘਟਨਾ ਨਾ ਵਾਪਰੇ, ਪਰ ਕੁਦਰਤ ਜੋ ਕਰਦੀ ਹੈ ਉਹ ਆਪਣੇ ਭਾਣੇ ਦੇ ਅੰਦਰ ਹੀ ਕਰਦੀ ਹੈ। ਅਸੀਂ ਤਾਂ ਸਿਰਫ ਇੱਕੋ ਇੱਕ ਅਰਦਾਸ ਹੀ ਕਰ ਸਕਦੇ ਹਾਂ। ਸੋ ਇਹ ਅਪੀਲ ਕਰਦੇ ਹਾਂ ਤੁਹਾਨੂੰ ਵੀ ਕੁਦਰਤ ਵੱਲੋਂ ਜਾਂ ਸਿਸਟਮ ਸਰਕਾਰਾਂ ਵੱਲੋਂ, ਕਿਸੇ ਤਰੀਕੇ ਵੱਲੋਂ ਵੀ ਇਹ ਜੋ ਕਹਿਰ ਵਰਤਾਇਆ ਜਾ ਰਿਹਾ ਹੈ, ਗੁਰੂ ਕਿਰਪਾ ਕਰੇ, ਇਹਨਾਂ ਸਰਬੱਤ ਦਾ ਭਲਾ ਹੋਵੇ। ਪਰ ਪੰਜਾਬ ਦੇ ਵਸਿੰਦਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਬਾਂਹ ਜ਼ਰੂਰੀ ਫੜੀ ਜਾਏ। ਅੱਜ ਇਹ ਪਰਿਵਾਰ ਰਾਸ਼ਨ ਤੋਂ ਤਰਸ ਰਹੇ ਨੇ। ਮਾਲ ਡੰਗਰ ਆਪਾਂ ਪਹਿਲੀ ਵੀਡੀਓ ਵੀ ਦੇਖੀ ਹੈ, ਉਹ ਤੁਹਾਨੂੰ ਤਸਵੀਰਾਂ ਦਿਖਾ ਦਈਏ। ਪਾਣੀ ਦੇ ਵਿੱਚ ਮਾਲ ਡੰਗਰ ਬੱਝਾ ਹੋਇਆ, ਹਾਲਾਤ ਤੁਸੀਂ ਆਪ ਦੇਖ ਰਹੇ ਹੋ ਇਹਨਾਂ ਪਰਿਵਾਰਾਂ ਦੇ। ਅੱਜ ਇਹਨਾਂ ਪਰਿਵਾਰਾਂ ਦੇ ਨਾਲ ਆਪਾਂ ਨੂੰ ਖੜ੍ਹਨ ਦੀ ਲੋੜ ਹੈਗੀ ਆ। ਪਾਣੀ ਬੇਸ਼ੱਕ ਘਟਦਾ ਕਹਿੰਦੇ ਜਾ ਰਿਹਾ ਹੈ, ਪਰ ਪਾਣੀ ਪਿੱਛੋਂ ਛੱਡ ਦਿੱਤਾ ਗਿਆ, ਪਾਣੀ ਹੋਰ ਵਧੇਗਾ। ਕੀ ਕਹਿਣਾ ਚਾਹੁੰਦੇ ਜੀ?
ਪਾਣੀ ਅਜੇ ਵਧ ਜਾਣਾ ਜੀ। ਅੱਗੇ 23 ਵਾਲਾ ਨਾ ਆਪਣੇ ਅੰਦਰ ਵੜ ਗਿਆ ਸੀ ਨਾ। ਅੱਛਾ। ਆਹ 3 ਫੁੱਟ ਅੰਦਰ ਵੜ ਗਿਆ ਸੀ। ਆਹ ਆਹ ਜਿਹੜਾ ਨਿਸ਼ਾਨ ਲੱਗਿਆ ਨਾ, ਆਹ ਜਿਹੜਾ ਨਿਸ਼ਾਨ ਲੱਗਿਆ, ਆਹ ਜਿਹੜਾ ਨਿਸ਼ਾਨ ਆ।
ਅੱਛਾ, ਨਿਸ਼ਾਨ, 3 ਫੁੱਟ। ਹਾਂ, ਆਹ ਜਿਹੜਾ।
ਆਹ ਜਿਹੜਾ ਨਿਸ਼ਾਨ ਆਹ ਹੀ।
ਹਾਂ, ਆਹੀ, ਬਿਲਕੁਲ।
23 ਵਾਲਾ।
ਅੱਛਾ, 23 ਵਾਲਾ ਇੱਥੋਂ ਤੱਕ ਆ ਗਿਆ।
23 ਵਾਲਾ ਇੱਥੇ ਆ ਗਿਆ। ਇਹ ਘਟ ਗਿਆ, ਪਰ ਜੇ ਪਾਣੀ ਆ ਗਿਆ ਤਾਂ ਵਧ ਸਕਦਾ।
ਹਾਂ, ਆਹ ਵੀ ਅੰਦਰੋਂ ਪਾਣੀ ਗੇੜਾ ਕੱਢ ਗਿਆ ਨਾ ਪੂਰਾ ਪਾਣੀ। ਕਿੰਨਾ ਕੁ ਟਾਈਮ ਅੰਦਰ ਰਿਹਾ? ਇੱਕ ਦਿਨ, ਦੋ ਦਿਨ, ਚਾਰ ਦਿਨ?
ਨਹੀਂ, ਇੱਕ ਦਿਨ ਹੀ ਰਿਹਾ।
ਇੱਕ ਦਿਨ ਰਿਹਾ ਅੰਦਰ ਪੂਰਾ ਪਾਣੀ ਹੈ।
ਇਹ ਕਿਉਂ ਪਰਸੋਂ ਵੜਿਆ ਤਾਂ ਕੱਲ੍ਹ ਨਿਕਲ ਗਿਆ।
ਅੱਛਾ, ਕੱਲ੍ਹ ਨਿਕਲਿਆ ਪਾਣੀ।
ਨਿਕਲ ਗਿਆ।
ਸੋ ਇਹ ਸਾਰੇ ਕਮਰਿਆਂ ਦੇ ਵਿੱਚ ਪਾਣੀ ਸੀ। ਹਾਂ ਜੀ, ਇਹ ਬੰਨ੍ਹ ਦੀ ਗੱਲਬਾਤ ਹੈ। ਇਸ ਪਾਸੇ ਮੈਂ ਬੇਨਤੀ ਕਰਾਂਗਾ, ਆਸ ਪਾਸੇ ਪਾਣੀ ਨੀਹਾਂ ਦੇ ਵਿੱਚ ਫਿਰ ਗਿਆ। ਤੁਹਾਨੂੰ ਪਤਾ ਹੈ ਵੀ ਜਦੋਂ ਨੀਹਾਂ ਦੇ ਵਿੱਚ ਪਾਣੀ ਫਿਰ ਜਾਏ ਤੇ ਫਿਰ ਉਹ ਬਹੁਤੀ ਮਜ਼ਬੂਤੀ ਰਹਿ ਨਹੀਂ ਜਾਂਦੀ, ਤਰੇੜਾਂ ਤੱਕ ਪੈ ਜਾਂਦੀਆਂ ਨੇ। ਆਹ ਪਿੱਲਰ ਵੀ ਆ ਛੱਡ ਚੁੱਕੇ ਨੇ, ਸੰਨ੍ਹ ਪੈ ਚੁੱਕੇ ਨੇ ਇਹਦੇ ਵਿੱਚੋਂ ਵੀ। ਸੋ ਜ਼ਰੂਰ ਮੈਂ ਬੇਨਤੀ ਕਰਦਾ ਵੀ ਤੁਸੀਂ ਹੁਣ ਇਹਨਾਂ ਪਰਿਵਾਰਾਂ ਦੇ ਨਾਲ ਰਾਬਤਾ ਕਾਇਮ ਕਰਿਆ ਜੇ। ਨੰਬਰ ਅਸੀਂ ਸਕਰੀਨ ਦੇ ਉੱਪਰ ਚਲਾ ਦਿੱਤਾ, ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਐਡਰੈਸ ਤੁਹਾਨੂੰ ਅਸੀਂ ਜ਼ਰੂਰ ਦੇ ਦਿਆਂਗੇ। ਦਿਲ ਦੀਆਂ ਗਹਿਰਾਈਆਂ ਤੋਂ ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।